ਨਗਰ। ਮੈਂ ਇੱਕ ਬਹੁਤ ਜ਼ਿਆਦਾ ਮਿਹਨਤ ਕੀਤੀ ਆਮ ਪਾਰਟੀ ਵਾਲਿਆਂ ਨੇ 10 ਪਿੰਡਾਂ ਵਿੱਚ, ਤੇ ਜਦੋਂ ਇਲੈਕਸ਼ਨ ਪੰਚਾਇਤ ਦਾ ਆਇਆ, ਕਹਿੰਦੇ ਵੀ ਸਾਡੇ ਰੰਧਾਵਾ ਸਾਹਿਬ ਦੀ ਮਦਦ ਕਰੋ, ਅਸੀਂ ਪਾਰਟੀ ਛੱਡਤੀ ਸਾਰੀ। ਮੇਰੇ ਨਾਲ ਪੰਜ ਸੱਤ ਬੰਦੇ, 10 ਵੀ ਹੋਰ ਵੀ, ਅਸੀਂ ਫਿਰ ਪਾਰਟੀ ਛੱਡੀ। ਇੰਨੀ ਸੇਵਾ ਕੀਤੀਆਂ, ਇੰਨਾ ਕੁ ਹਲਕਾ ਇੰਚਾਰਜ ਮਾੜਾ ਏ, ਹਰ ਬੰਦਾ ਹੀ ਕਹੇਗਾ। ਮੈਨੂੰ ਉਦੋਂ ਪਤਾ ਕੀ
ਇੰਨਾ ਟਾਈਮ ਤੁਸੀਂ ਕੱਢਿਆ ਪਾਰਟੀ 'ਚ, ਕੀ ਕੀ ਤੁਹਾਨੂੰ ਕਮੀਆਂ ਨਜ਼ਰ ਆਈਆਂ?
ਕਮੀਆਂ ਇਹੋ ਨਜ਼ਰ ਆਈਆਂ, ਪਹਿਲੋਂ ਤਾਂ ਕਹਿੰਦੇ ਰਹੇ ਵੀ ਤੁਸੀਂ ਸਾਡੇ ਮੈਂਬਰ, ਤੁਸੀਂ ਸਾਡੇ ਸਰਪੰਚ, ਤੁਸੀਂ ਸਾਡੇ ਲੰਬੜ। ਜਦੋਂ ਪੰਚਾਇਤ ਦਾ ਇਲੈਕਸ਼ਨ ਆਇਆ ਤੇ ਜਿਸ ਬੰਦੇ ਨੇ ਖਰੀਦ ਲਿਆ ਉਹਨੂੰ ਕਹਿੰਦਾ ਉਹਦੀ ਮਦਦ ਕਰੋ। ਉਹ ਵਿਰੋਧੀ ਜਿਹੜਾ ਆਂਦੇ ਤੇ ਜੇਲ੍ਹਾਂ ਵੇਖਣੀਆਂ ਤੁਸੀਂ ਆਮ ਪਾਰਟੀ ਚ ਆ ਗਏ ਤੇ ਉਹਦੀ ਮਦਦ ਕਰੋ। ਅਸੀਂ ਫਿਰ ਪਛਾਣ ਗਏ।
ਹੁਣ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਕਿੱਦਾਂ ਦਾ?
ਕਾਂਗਰਸ ਪਾਰਟੀ ਜੁਆਇਨ ਕਰ ਲਈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਾਂਗਰਸ ਪਾਰਟੀ ਦੇ ਸ਼ਾਮਲ ਹੋਏ?
ਮੈਡਮ ਨੂੰ ਵੀ ਲਓ ਵਿੱਚ ਨਾਲ।
ਹਾਂਜੀ ਹਾਂ, ਕੀ ਕਹਿਣਾ ਚਾਹੁੰਦੇ, ਦੱਸੋ ਸਰ।
ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਕੇ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ, ਖੁਸ਼ੀ ਮਹਿਸੂਸ ਕਰ ਰਹੇ ਹਾਂ। ਮੈਂ 2022 ਦੇ ਵਿੱਚ, 2022 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਜੀ। ਪਰ ਮਨ ਨਾ ਜਿਹੜਾ ਉੱਥੇ ਟਿਕਿਆ ਨਹੀਂ, ਮੈਨੂੰ ਬਲਾਕ ਪ੍ਰਧਾਨ ਵੀ ਬਣਾਇਆ ਗਿਆ। ਪਰ ਜਿਹੜਾ ਵਰਕਰਾਂ ਦਾ ਜਾਣੀ ਕਿ ਸਾਥ ਦੇਣ ਵਾਲੀ ਪਾਰਟੀ, ਜਿਹੜੇ ਵਰਕਰਾਂ ਦੇ ਪਿੱਠ ਦੇ ਪਿੱਛੇ ਪੂਰਾ ਹੱਥ ਰੱਖਦੇ ਨੇ, ਉਹ ਸਾਨੂੰ ਸਾਡੇ ਏਰੀਆ ਦੇ ਵਿੱਚ ਇੱਕੋ ਦੇ ਇੱਕੋ ਲੀਡਰ ਲੱਗਦੇ ਨੇ ਬਾਊ ਜੀ, ਜਿਨ੍ਹਾਂ ਨੇ ਆਪਣੇ ਵਰਕਰਾਂ ਦੀ ਕਦੀ ਪਿੱਠ ਨਹੀਂ ਲੱਗਣ ਦਿੱਤੀ। ਆਮ ਆਦਮੀ ਪਾਰਟੀ ਛੱਡ ਕੇ ਅੱਜ ਬਾਊ ਜੀ ਹੁਣਾਂ ਦੀ ਤੇ ਮੈਡਮ ਹੁਣਾਂ ਦੀ ਰਹਿਨੁਮਾਈ ਹੇਠ ਅੱਜ ਅਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਵੱਧ ਚੜ੍ਹ ਕੇ ਅਸੀਂ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਜੀ।
ਡਾਕਟਰ ਸਾਹਿਬ, ਕੀ ਗੱਲ ਦੇਖਣ ਜਾ ਕੇ ਤੁਹਾਡੀ ਗੱਲ ਨਹੀਂ, ਬਾਕੀ ਵੀ ਜਿਹੜੇ ਮੁੱਢਲੇ ਜਿਹੜੇ ਨਾਲ ਜੁੜੇ ਸੀਗੇ, ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਨਾਲ ਚੱਲੇ ਸੀਗੇ, ਉਹ ਬੰਦੇ ਧੀਰੇ ਧੀਰੇ ਕਰਕੇ ਵਾਪਸੀ ਕਰਦੇ ਆ ਜਾਂ ਛੱਡ ਰਹੇ ਆ ਜਾਂ ਸ਼ਾਂਤ ਹੋ ਕੇ ਬਹਿ ਗਏ, ਕਾਰਨ ਕੀ ਆ ਕਰਨਾ ਜ਼ਿਆਦਾ?
ਗੱਲ ਕੀ ਹੈ ਕਿ ਪਾਰਟੀ ਕੋਈ ਨਹੀਂ ਮਾੜੀ ਹੁੰਦੀ ਜੀ, ਲੀਡਰ ਮਾੜਾ ਹੁੰਦਾ। ਜਿਹੜਾ ਹਲਕੇ ਦੀਨਾਨਗਰ ਦੀ ਗੱਲ ਕਰ ਰਹੇ ਹਾਂ, ਸਾਨੂੰ ਆਮ ਆਦਮੀ ਪਾਰਟੀ ਨੂੰ ਜਿਹੜਾ ਇੱਥੋਂ ਲੀਡਰ ਮਿਲਿਆ ਨਾ, ਉਹ ਬਹੁਤ ਮਾੜਾ ਹੋਇਆ ਜੀ।
ਮਤਲਬ ਹਲਕੇ ਦੀਨਾਨਗਰ ਦੀ ਗੱਲ ਕਰ ਰਹੇ ਹੋ ਜਾਂ?
ਕੀ ਕਮੀ, ਇੱਕ ਕਮੀ ਦੱਸ ਦਿਓ ਕੋਈ ਜਿਹੜੀ।
ਇੱਕ ਕਮੀ ਨਹੀਂ, ਹਜ਼ਾਰਾਂ ਕਮੀਆਂ ਜੀ, ਹਜ਼ਾਰਾਂ ਕਮੀਆਂ ਹੈਗੀਆਂ। ਉਹ ਤੁਸੀਂ ਵੀ ਜਾਣਦੇ ਹੋ, ਸਾਰੇ ਹਲਕਾ ਨਿਵਾਸੀ ਵੀ ਜਾਣਦੇ ਨੇ, ਜਾਂ ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਵਰਕਰ ਨਾਲ ਚੱਲੇ ਹੈਗੇ ਸੀ, ਜਾਂ ਬਲਾਕ ਪ੍ਰਧਾਨ ਚੱਲੇ ਹੈਗੇ ਸੀ, ਜਾਂ ਜ਼ਿਲ੍ਹਾ ਦੇ ਕੋਈ ਵੀਸੀ ਵਿੰਗ ਦਾ, ਕੋਈ ਐਸਸੀ ਵਿੰਗ ਦਾ, ਜਿਨ੍ਹਾਂ ਦੇ ਉੱਤੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਉੱਤੇ ਪਰਚੇ ਤੱਕ ਹੋਏ, ਉਹ ਚੰਗੀ ਤਰ੍ਹਾਂ ਜਾਣਦੇ ਨੇ ਵੀ ਸਾਰੇ ਜਾਣਦੇ ਆ, ਦੁਖੀ ਸਾਰੇ ਹੀ ਨੇ। ਪਰ ਸਮਾਂ ਲੱਗਣਾ ਹੈਗਾ, ਹੌਲੀ ਹੌਲੀ ਲਾਈਨ ਲੱਗੀ ਹੈਗੀ ਹੈ, ਹੁਣ ਲਾਈਨ ਵੱਧ ਜਾਣੀ ਹੈਗੀ ਹੈ।
ਪਿੱਛੇ ਨਸ਼ੇ ਦੇ ਵਿਰੁੱਧ ਵੀ ਤੁਸੀਂ ਪਿੰਡ ਆਵੰਖਾ ਦੇ ਵਿੱਚ ਕਾਫੀ ਕਦਮ ਚੱਕੇ ਸੀ, ਲੇਕਿਨ ਇਸ ਕੋਈ ਹੁਣ ਕੀ ਹਾਲਾਤ ਨੇ ਪਿੰਡ ਆਵੰਖਾ ਦੇ?
ਪਿੰਡ ਆਵੰਖਾ ਦੇ ਵਿੱਚ ਨਸ਼ੇ ਬਾਰੇ ਤੇ ਏਦਾਂ ਹੈਗੀ ਆ ਜੀ ਵੀ ਅਸੀਂ ਐ ਨਹੀਂ ਕਹਿ ਸਕਦੇ ਹੈਗੇ ਵੀ ਨਸ਼ਾ ਬੰਦ ਹੋ ਗਿਆ। ਨਸ਼ਾ ਪਹਿਲੇ ਨਾਲੋਂ ਵਧਿਆ ਹੀ ਹੋਏਗਾ, ਘਟਿਆ ਨਹੀਂ ਹੈਗਾ।
2022 ਦਾ ਤੁਸੀਂ ਵੀ ਕਾਫੀ ਤਾਰੀਫਾਂ ਕਰਦੇ ਇਸ ਪਾਰਟੀ ਦੀਆਂ, ਝਾੜੂ ਪਾਰਟੀ ਦੀ, ਕੀ ਲੱਗਦਾ ਵੀ ਨਹੀਂ ਖਰੇ ਉਤਰੇ ਤੁਹਾਡੇ ਹਿਸਾਬ ਨਾਲ?
ਮੈਂ ਪਹਿਲੇ ਤੁਹਾਨੂੰ ਕਹਿ ਚੁੱਕਿਆ ਹੈਗਾ ਵੀ ਪਾਰਟੀ ਨਹੀਂ ਮਾੜੀ ਹੁੰਦੀ ਜੀ, ਕੈਂਡੀਡੇਟ ਮਾੜਾ ਆ।
ਬਾਕੀ ਕਾਂਗਰਸ ਪਾਰਟੀ, ਇਸ ਗੱਲੋਂ ਕਾਂਗਰਸ ਪਾਰਟੀ ਦੇ ਮੈਂ ਤਾਰੀਫ ਕਰਨਾ ਹੈਗਾ ਕਿ ਉਹ ਆਪਣੇ ਵਰਕਰ ਦੀ ਪਿੱਠ ਨਹੀਂ ਲੱਗਣ ਦਿੰਦੇ। ਤੇ ਆ ਜਿਹੜੇ ਸਾਡੇ ਹਲਕਾ ਇੰਚਾਰਜ ਹੈਗੇ ਸੀ ਆਮ ਆਦਮੀ ਪਾਰਟੀ ਵਾਲੇ, ਇਹਨਾਂ ਨੇ ਆਪਣੇ ਵਰਕਰਾਂ ਦੀ ਪਿੱਠ ਲਾਈ, ਹੋਰ ਕਿਸੇ ਦੀ ਨਹੀਂ ਜਾਣੀ ਕਿ ਸਿਰਫ ਆਪਣੇ ਵਰਕਰ ਹੀ ਠੋਕੇ ਇਹਨਾਂ ਨੇ ਜੀ।
ਜੀ ਸਰ, ਬਾਈ ਦੱਸ ਦਿਓ, ਅੱਜ ਜੀ ਪਰਿਵਾਰ ਵਧਿਆ, ਦੋ ਬੜੇ ਹੀ ਆਗੂ ਆਪ ਆਗੂ।
ਦੇਖੋ ਜੀ, ਗੱਲ ਇਹ ਹੈ ਕਿ ਜਿਵੇਂ ਪ੍ਰਦੀਪ ਹੁਣਾਂ ਨੇ ਵੀ ਇਹ ਗੱਲ ਕਹੀ ਹੈ, ਠਾਕੁਰ ਸਾਹਿਬ ਨੇ, ਰਾਜ ਕੁਮਾਰ ਹੁਣਾਂ ਨੇ ਵੀ ਇਹ ਗੱਲ ਕਹੀ ਹੈ ਕਿ ਪਾਰਟੀਆਂ ਤੇ ਲਗਭਗ ਠੀਕ ਹੈ, ਹਰ ਇੱਕ ਦਾ ਆਪੋ ਆਪਣਾ ਸਿਸਟਮ ਹੈ, ਆਪਣਾ ਆਪਣਾ ਤੌਰ ਤਰੀਕਾ ਇਲੈਕਸ਼ਨ ਲੜਨ ਦਾ, ਆਪਣਾ ਆਪਣਾ ਤਰੀਕਾ ਹੈਗਾ ਕੰਮ ਕਰਨ ਦਾ। ਜਿਵੇਂ ਹਰ ਬੰਦੇ ਦਾ ਟੈਂਪਰਾਮੈਂਟ ਡਿਫਰੈਂਟ ਹੈ, ਇਸੇ ਤਰ੍ਹਾਂ ਹਰ ਇੱਕ ਦਾ ਆਪੋ ਆਪਣਾ ਥਿਊਰੀ ਹੈਗੀ ਹੈ ਕੰਮ ਕਰਨ ਦੀ। ਆਮ ਪਾਰਟੀ ਇੱਕ ਨਵੀਂ ਪਾਰਟੀ ਆਈ ਸੀ ਔਰ ਉਹਨੇ ਲੋਕਾਂ ਨੂੰ ਇਹ ਸੁਪਨੇ ਦਿਖਾਏ ਕਿ ਅਸੀਂ ਜੋ ਬਾਕੀ ਟ੍ਰੈਡੀਸ਼ਨਲ ਪਾਰਟੀਆਂ ਨੇ ਉਹਨਾਂ ਤੋਂ ਹਟ ਕੇ ਕੰਮ ਕਰਾਂਗੇ, ਅਸੀਂ ਆਮ ਆਦਮੀ ਆ। ਬੜਾ ਪ੍ਰਚਾਰ ਹੋਇਆ। ਸਾਡੇ ਚੋਂ, ਬੀਜੇਪੀ ਚੋਂ, ਕਾਮਰੇਡ, ਅਕਾਲੀ ਦਲ ਤੋਂ, ਸਾਰਿਆਂ ਚੋਂ ਹੀ ਵਰਕਰ ਨਿਕਲ ਕੇ, ਤੇ ਕਈ ਹੁੰਦਾ ਨਾ ਜਿਹੜੇ ਕੁਝ ਫੈਡ ਅਪ ਹੋ ਜਾਂਦੇ ਜਾਂ ਕੁਝ ਹਾਲਾਤ ਦੇਖਦੇ ਆ ਵੀ ਯਾਰ ਬਹੁਤਾ ਵਧੀਆ ਨਹੀਂ ਚੱਲ ਰਿਹਾ ਜਾਂ ਕੁਝ, ਉਹ ਫਿਰ ਕੋਸ਼ਿਸ਼ ਕਰਦੇ ਆ ਖੱਬੇ ਸੱਜੇ ਜਾਣ ਦੀ। ਉਹਨਾਂ ਨੇ ਇੱਕ ਟਰਾਇਲ ਬੇਸਿਸ ਦੇ ਉੱਤੇ ਟਰਾਈ ਕੀਤੀ ਔਰ 22 ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਇੰਨੀ ਜ਼ਬਰਦਸਤ ਸੁਨਾਮੀ ਸੀ, ਇੰਨੀ ਹਨੇਰੀ ਸੀ ਆਪ ਪਾਰਟੀ ਦੇ ਹੱਕ 'ਚ ਕਿ ਯਾਰ ਇੱਕ ਵਾਰੀ ਆਪਾਂ ਦੇਖ ਲਈਏ ਟਰਾਈ ਕਰਕੇ। ਸੋ ਉਸ ਹਨੇਰੀ ਦੇ ਵਿੱਚ ਇਹ ਵੀ ਸਾਡੇ ਜਿਹੜੇ ਵਰਕਰ ਨੇ ਆਪਣਾ, ਦੋਵਾਂ ਦਾ ਤੇ ਅਸੀਂ ਨਾਂ ਲੈ ਰਹੇ ਹਾਂ, ਬਾਕੀ ਵੀ ਨਾਲ ਤੁਸੀਂ ਦੇਖਦੇ ਹੀ ਪਏ ਹੋ ਜਿਹੜੇ ਸ਼ਾਮਲ ਹੋਏ ਨੇ, ਕਾਫੀ ਵੱਡਾ ਗਰੁੱਪ ਹੈ। ਇਹਨਾਂ ਨੇ ਵੀ ਇੱਕ ਟਰਾਈ ਕੀਤੀ ਵੀ ਚਲੋ ਆਪਾਂ ਦੇਖ ਲਈਏ ਸਿਸਟਮ ਦੇ ਵਿੱਚ ਪੈ ਕੇ। ਜਿਵੇਂ ਰਾਜਕੁਮਾਰ ਉਹਨਾਂ ਨੇ ਵੀ ਦੱਸਿਆ ਕਿ ਬਜ਼ੁਰਗਾਂ ਤੋਂ ਰਾਈਟ ਫਰਾਮ ਦਾ ਡੇ 1 ਇਹ ਕਾਂਗਰਸ ਦੀਆਂ ਫੈਮਲੀਜ਼ ਨੇ। ਪ੍ਰਦੀਪ ਠਾਕੁਰ ਉਹਨਾਂ ਦੀ ਵੀ ਕਾਂਗਰਸ ਦੀ ਫੈਮਿਲੀ ਆ। ਅਵਾਂਖਾ ਤੇ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਪਹਿਲਾਂ 25 ਸਾਲ ਮੇਰੇ ਪਿਤਾ ਜੀ ਰਹੇ ਨੇ, ਹੁਣ 2002 ਤੋਂ ਅਰੁਣਾ ਚੌਧਰੀ ਆ, ਤੇ ਅਸੀਂ ਤੇ ਬੜੇ ਕਲੋਜ਼ਲੀ ਆਪਸ ਦੇ ਵਿੱਚ ਦੋਸਤਾਨਾ ਵੀ ਆ ਤੇ ਰਿਸ਼ਤੇਦਾਰੀਆਂ ਵੀ ਨੇ, ਪਿਆਰ ਵੀ ਹੈ, ਖਾਨਦਾਨੀ ਇਕੱਠੇ ਆ। ਪਰ ਇਹਨਾਂ ਨੇ ਇੱਕ ਟਰਾਇਲ ਬੇਸਿਸ ਤੇ ਇਸ ਕਰਕੇ ਨਹੀਂ ਕਿ ਵੀ ਅਸੀਂ ਮਾੜੇ ਸੀ, ਟਰਾਇਲ ਕੀਤੀ ਵੀ ਸ਼ਾਇਦ ਕੋਈ ਚੰਗਾ ਨਿਕਲੇ, ਪਰ ਅਲਟੀਮੇਟਲੀ ਇਹ ਜਿਹੜੀ ਆਮ ਪਾਰਟੀ ਹੈ, ਇਹਦੇ ਵਿੱਚ ਕੰਮ ਕਰਨ ਦਾ ਸਿਸਟਮ ਇੱਕ ਡਿਫਰੈਂਟ ਹੈ ਕਿ ਜਿਹੜੀ ਆਪਣਾ ਤੇ ਕੋਈ ਵਰਕਰ ਹੈ ਨਹੀਂ ਸੀ, ਵਰਕਰ ਤੇ ਸਾਰੇ ਦੂਸਰੀਆਂ ਪਾਰਟੀਆਂ ਚੋਂ ਟੁੱਟ ਕੇ ਆਏ। ਇਹਨਾਂ ਦਾ ਸੀ ਵੀ ਹਰ ਪਿੰਡ ਦੇ ਵਿੱਚ ਝਗੜਾ ਕਰਾਈਏ, ਲੜਾਈ ਕਰਾਈਏ, ਇੱਕ ਨੂੰ ਅੰਦਰ ਕਰਾਈਏ, ਜਿਹੜਾ ਇਹਨਾਂ ਕੋਲ ਜਾਏਗਾ ਉਹ ਇਹਨਾਂ ਨਾਲ ਪੱਕਾ ਜੁੜ ਜਾਏਗਾ। ਮਤਲਬ ਇਹਨਾਂ ਨੇ ਇੱਕ ਸਿਸਟਮ ਜਿਹਾ ਨੈਟਵਰਕ ਉਹ ਗੱਲ ਵੱਖਰੀ ਆ ਵੀ ਅਰੁਣਾ ਚੌਧਰੀ ਲੋਕਾਂ ਨੇ ਪਿਆਰ ਦਿੱਤਾ, 2022 ਚ ਵੀ ਜਿਤਾਇਆ। ਅਸੀਂ ਇੱਧਰੋਂ ਤਕੜੇ ਸੀ, ਲੱਗੇ ਦੇ ਅੱਜ ਵੀ। ਸੋ ਜਦੋਂ ਮੁਕਾਬਲਾ ਕਰਦੇ ਆ, ਅਸੀਂ ਇਹਨਾਂ ਨੂੰ ਹਰ ਫਰੰਟ ਤੇ ਫੇਲ ਕੀਤਾ। ਆਪਣਾ ਜਿਹੜਾ ਸਾਡਾ ਵਿਰੋਧੀ ਆਪਣੇ ਆਪ ਨੂੰ ਕਹਿੰਦਾ ਮੈਂ ਹਲਕਾ ਇੰਚਾਰਜ ਆ, ਉਹ ਜਿਹੜੇ ਲੋਕ ਨੇ ਉਹਨਾਂ ਨੇ ਵੀ ਮਹਿਸੂਸ ਕੀਤਾ, ਜਿਹੜੇ ਇਹਦੇ ਨਾਲ ਜੁੜੇ ਸੀ ਉਹਨਾਂ ਵੀ ਮਹਿਸੂਸ ਕੀਤਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ, ਇਹ ਗਲਤ ਲਾਈਨ ਦੇ ਉੱਤੇ ਪਾਰਟੀ ਚੱਲਦੀ ਪਈ ਹੈ, ਗਲਤ ਲਾਈਨ ਦੇ ਉੱਤੇ ਸਾਡਾ ਲੀਡਰ ਜਿਹੜਾ ਉੱਧਰ ਬਣਾਇਆ ਸੀ, ਜਿਹੜਾ ਥਾਪਿਆ ਸੀ, ਉਹ ਚੱਲਦਾ ਪਿਆ। ਸੋ ਅਲਟੀਮੇਟਲੀ ਘਰ ਵਾਪਸੀ ਹੋਈ ਹੈ। ਮੈਂ ਤੇ ਬਹੁਤ ਖੁਸ਼ ਹਾਂ ਔਰ ਵਾਪਸੀ ਵੀ ਇਹੋ ਜਿਹੇ ਵੇਲੇ ਹੋਈ ਹੈ ਕਿ ਜਦੋਂ ਸੰਮਤੀ ਦਾ ਇਲੈਕਸ਼ਨ ਹੈ, ਜ਼ਿਲ੍ਹਾ ਪਰਿਸ਼ਦ ਦਾ ਇਲੈਕਸ਼ਨ ਹੈ, ਇਹੋ ਜਿਹੇ ਵੇਲੇ ਜੇ ਕੋਈ ਬੰਦਾ ਜੁਆਇਨ ਕਰਦਾ ਤੇ ਉਹ ਦਿਲੋਂ ਜੁਆਇਨ ਕਰਦਾ। ਦੇਖੋ ਨਾ, ਅੱਜ ਸਾਨੂੰ ਲੋੜ ਹੈ, ਪਾਰਟੀ ਨੂੰ ਲੋੜ ਹੈ। ਇਸ ਸਮੇਂ ਦੇ ਉੱਤੇ ਜੇ ਕੋਈ ਦੂਸਰੀ ਪਾਰਟੀ ਦਾ ਬੰਦਾ ਆਉਂਦਾ ਤੇ ਮੈਂ ਇਹੀ ਸਮਝਦਾ ਕਿ ਉਹ ਮਨ ਸਾਫ਼ ਕਰਕੇ ਤੇ ਦਿਲੋਂ ਪੂਰੀ ਤਿਆਰੀ ਕਰਕੇ ਆਇਆ ਕਿ ਅੱਜ ਬਾਊ ਜੀ ਨੂੰ ਲੋੜ ਹੈ, ਅਰੁਣਾ ਨੂੰ ਲੋੜ ਹੈ, ਅਸੀਂ ਇਹਨਾਂ ਦਾ ਸਾਥ ਦਈਏ। ਜੇ ਉਸ ਤਰ੍ਹਾਂ ਚੱਲਦੇ ਫਿਰਦੇ ਵੀ ਕਈ ਵਾਰੀ ਕੋਈ ਮਨ ਉਕਤਾ ਜਾਂਦਾ ਤੇ ਆ ਜਾਂਦਾ ਉਹ, ਔਰ ਇਹ ਜੁਆਇਨਿੰਗ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਫਿਰ ਵਿਦਆਊਟ ਕਿਸੇ ਲੋਭ ਲਾਲਚ ਤੋਂ ਆਏ ਨੇ, ਕੋਈ ਇਹ ਨਹੀਂ ਵੀ ਕੋਈ ਟਿਕਟ ਦੀ ਚਾਹਵਾਨ ਨੇ ਜਾਂ ਕੋਈ ਇਹਨਾਂ ਨੇ ਇਲੈਕਸ਼ਨ ਕੰਟੈਸਟ ਕਰਨਾ ਹੈ। ਕਈ ਵਾਰੀ ਹੁੰਦਾ ਨਾ, ਇਹ ਜਿਵੇਂ ਸਾਡੇ ਚੋਂ ਵੀ ਇੱਕ ਗਿਆ, ਉਹਨੂੰ ਪਤਾ ਲੱਗ ਗਿਆ ਵੀ ਮੇਰੀ ਕਾਰਕਰਦਗੀ ਜਿਹੜੀ ਆ ਉਹਨੂੰ ਧਿਆਨ 'ਚ ਰੱਖਦੇ ਆ ਸ਼ਾਇਦ ਮੈਨੂੰ ਟਿਕਟ ਨਾ ਮਿਲੇ। ਹਾਲਾਂਕਿ ਅਜੇ ਕੋਈ ਅਸੀਂ ਫੈਸਲਾ ਵੀ ਨਹੀਂ ਕੀਤਾ, ਅੱਜ ਤੱਕ ਵੀ ਨਹੀਂ ਕੀਤਾ ਦਾ, ਅੱਜ ਕਰਾਂਗੇ। ਲੇਕਿਨ ਉਹਨੂੰ ਆਪਣੀ ਬੰਦੇ ਨੂੰ ਪਾਲਾ ਮਾਰਦਾ ਨਾ, ਪਾਰਟੀ ਛੱਡ ਕੇ ਚਲੇ ਗਏ। ਇਹ ਹੁੰਦੀ ਆ ਮਤਲਬ ਪ੍ਰਸਤੀ ਕਿ ਜੀ ਇਧਰੋਂ ਨਹੀਂ ਤੇ ਉਧਰੋਂ ਸਹੀ। ਪਰ ਇਹ ਜਿਹੜੀ ਗਰੁੱਪ ਜੁਆਇਨ ਕਰ ਰਿਹਾ, ਇਹ ਦੋਨੇ ਟੌਪ ਦੇ ਲੀਡਰ ਨੇ, ਕੋਈ ਯੂਥ ਦਾ ਲੀਡਰ ਹੈ, ਇੱਕ ਬਲਾਕ ਦਾ ਪ੍ਰਧਾਨ ਸੀ, ਔਰ ਇਹਨਾਂ ਨੇ ਮੈਂ ਸਮਝਦਾ ਵਾਂ ਕਿ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ। ਮੈਂ ਇਹਨਾਂ ਦਾ ਧੰਨਵਾਦੀ ਹਾਂ, ਮੈਂ ਖੁਸ਼ ਹਾਂ ਇਸ ਗੱਲ ਤੇ ਕਿ ਵਿਦਆਊਟ ਕਿਸੇ ਕੰਡੀਸ਼ਨ ਦੇ, ਵਿਦਆਊਟ ਕਿਸੇ ਸ਼ਰਤ ਦੇ ਇਹ ਸਾਡੇ ਨਾਲ ਜੁੜੇ ਨੇ। ਤੇ ਮੈਂ ਤੇ ਬਲਕਿ ਆਫਰ ਵੀ ਕੀਤਾ ਵੀ ਜੇ ਇਲੈਕਸ਼ਨ ਲੜਨਾ ਚਾਹੁੰਦੇ ਹੋ ਤਾਂ ਮੈਂ ਲੜਾਉਣ ਨੂੰ ਤਿਆਰ ਹਾਂ। ਦੇਖੋ, ਇਸਤਰੀ ਜਨਰਲ ਹੈ ਇੱਥੇ ਬਲਾਕ ਸੰਮਤੀ ਦੀ, ਠਾਕੁਰ ਉਹਨਾਂ ਦੀ ਵਾਈਫ ਲੜ ਸਕਦੀ ਸੀ, ਇਹਨਾਂ ਦੇ ਪਰਿਵਾਰ ਚੋਂ ਵੀ ਲੜ ਸਕਦਾ, ਪਰ ਉਹ ਕਹਿੰਦੇ ਨਹੀਂ ਬਾਊ ਜੀ, ਅਸੀਂ ਆਪਣੇ ਤੇ ਇਹ ਨਹੀਂ ਲਾਣਾ ਵੀ ਇਹ ਮਤਲਬ ਨੂੰ ਗਏ। ਇਸੇ ਤਰ੍ਹਾਂ ਰਾਜਕੁਮਾਰ ਨੂੰ ਵੀ ਮੈਂ ਪੁੱਛਿਆ, ਮੈਂ ਕਿਹਾ ਰਾਜਕੁਮਾਰ ਜੀ, ਤੁਸੀਂ ਜੇ ਆਪਣੇ ਕਿਸੇ ਨੂੰ ਪਰਿਵਾਰ ਨੂੰ ਲੜਾਉਣਾ ਚਾਹੁੰਦੇ ਹੋ, ਕੋਈ ਗੱਲ ਨਹੀਂ, ਮੇਰਾ ਫਰਜ਼ ਬਣਦਾ ਸੀ ਪੁੱਛਣਾ। ਪਰ ਇਹਨਾਂ ਨੇ ਸਪਸ਼ਟ ਇਨਕਾਰ ਕੀਤਾ, ਕਹਿੰਦੇ ਜੀ ਅਸੀਂ ਅਨਕੰਡੀਸ਼ਨਲ ਆਏ ਹਾਂ, ਅਸੀਂ ਆਪਣੇ ਤੇ ਇਹ ਨਹੀਂ ਲਾਂਛਨ ਲਵਾਉਣਾ ਵੀ ਸ਼ਾਇਦ ਕਿਸੇ ਮਤਲਬ ਨੂੰ ਗਏ ਨਾ, ਅਸੀਂ ਤਾਂ ਕੰਮ ਕਰਨਾ ਚਾਹੁੰਦੇ ਹਾਂ ਔਰ ਇਹ ਕਾਮੇ ਨੇ, ਵਰਕਰ ਨੇ। ਮੈਂ ਇਹਨਾਂ ਨੂੰ ਇਹ ਅਸ਼ੋਰੈਂਸ ਦਿੰਦਾ ਕਿ ਜਿਹੜਾ ਸਾਡਾ ਪੁਰਾਣਾ ਪਰਿਵਾਰ ਹੈ, ਜਿਹਨੂੰ ਇਹ ਛੱਡ ਕੇ ਗਏ ਸੀ, ਉਹ ਪਰਿਵਾਰ ਇਹਨਾਂ ਨੂੰ ਬਿਲਕੁਲ ਬੜੇ ਪਿਆਰ ਦੇ ਨਾਲ ਆਪਣੀ ਗਲਵੱਕੜੀ 'ਚ ਲਏਗਾ ਔਰ ਆਪਾਂ ਫਿਰ ਪੁਰਾਣੀ ਦੀ ਤਰ੍ਹਾਂ ਹੀ ਇਲੈਕਸ਼ਨ ਲੜਾਂਗੇ ਔਰ ਪਿਆਰ ਵਧਾਵਾਂਗੇ।
ਠੀਕ।